ਪੱਤਰਕਾਰਾਂ ਦਾ ਮਿਆਰ ਇੰਨਾ ਜ਼ਿਆਦਾ ਗਿਰ ਗਿਆ ਵੀ ਇੱਕ ਕੋਈ ਮੁੰਡਾ ਸੀ ਕੋਈ ਰਤੀ ਹਰਿਆਣੇ ਦਾ, ਉਹਦੇ ਕੋਈ ਕੁੜੀ ਨਾਲ ਸੰਬੰਧ ਹੋਣਗੇ। ਮੈਂ ਕਹਿੰਦਾ ਪੱਤਰਕਾਰੀ ਦਾ ਮਿਆਰ ਇੱਥੇ ਤੱਕ ਗਿਰ ਗਿਆ, ਉਹ ਕੁੜੀ ਦੀਆਂ ਘੱਟੋ ਘੱਟ ਪੰਦਰਾਂ ਚੈਨਲ ਵਾਲਿਆਂ ਨੇ ਇੰਟਰਵਿਊ ਕਰੀ। ਉਹਨੇ ਦੱਸਿਆ ਵੀ ਮੈਂ ਇਹ ਮੁੰਡੇ ਨਾਲ ਰਿਲੇਸ਼ਨ 'ਚ ਰਹਿੰਦੀ। ਕੀ ਗੱਲਾਂ ਇਹ ਸੁਣਨ ਵਾਲੀਆਂ ਨੇ ਸਾਡੀਆਂ?
ਭਾਰਤ ਦੇ ਸੂਬਿਆਂ ਦਾ ਜਿਹੜਾ ਖੁਲਾਸਾ ਹੋਇਆ, ਉਹਦੇ ਵਿੱਚ ਪੰਜਾਬ ਇੱਕ ਨੰਬਰ ਤੇ ਆਇਆ ਮੋਬਾਈਲ ਯੂਜ਼ਰ ਦੇ ਤੌਰ ਤੇ, ਜਾਣੀ ਕਿ ਮੋਬਾਈਲ ਯੂਜ਼ ਜਿਹੜੇ ਲੋਕ ਕਰਦੇ ਨੇ ਉਹਨਾਂ ਦੀ ਗਿਣਤੀ ਸਭ ਤੋਂ ਵੱਧ ਪੰਜਾਬ ਦੀ ਆ।
ਦੇਖੋ ਅਮਨ ਜੀ, ਅੱਜ ਪੰਜਾਬ ਇਸ ਤਰ੍ਹਾਂ ਲੱਗਦਾ ਵੀ ਇਹ ਵਰਤੋਂ ਦੇ ਤੌਰ ਤੇ ਇੱਕ ਬਰਬਾਦੀ ਦੇ ਰਾਹ ਤੇ ਤੁਰ ਪਿਆ।
ਜਾਣੀ ਕਿ ਉਦੋਂ ਖੁਸ਼ੀ ਮਹਿਸੂਸ ਹੁੰਦੀ ਸੀ ਜਦੋਂ ਇਹ ਹੁੰਦਾ ਸੀ ਕਿ ਪੰਜਾਬ ਕਿਸਾਨੀ ਦੇ ਤੌਰ ਤੇ ਇੱਕ ਨੰਬਰ ਆ, ਪੰਜਾਬ ਇਹ ਮਾਮਲੇ 'ਚ ਇੱਕ ਨੰਬਰ ਤੇ ਆ। ਵੀ ਜਦੋਂ ਯੂਜ਼ਰ ਦੀ ਗੱਲ ਕਰੀਏ, ਮੋਬਾਈਲਾਂ ਦੀ ਗੱਲ ਕਰੀਏ ਕਿ ਜਿਹੜੇ ਯੂਜ਼ਰ ਨੇ ਉਹ ਇੱਕ ਨੰਬਰ ਤੇ ਨੇ, ਵੀ ਉਹ ਖੁਸ਼ੀ ਵਾਲੀ ਗੱਲ ਨਹੀਂ ਹੈ।
ਖੁਸ਼ੀ ਨਹੀਂ, ਇੱਥੇ ਸ਼ਰਮ ਮਹਿਸੂਸ ਹੁੰਦੀ ਹੈ। ਕਿੱਥੇ ਉਹ ਰਾਜ ਭਾਗਾਂ ਦੀਆਂ ਗੱਲਾਂ ਹੁੰਦੀਆਂ ਸੀ, ਮਹਾਰਾਜਾ ਰਣਜੀਤ ਸਿੰਘ ਦੀਆਂ ਗੱਲਾਂ ਹੁੰਦੀਆਂ ਸੀ, ਸਰਦਾਰ ਹਰੀ ਸਿੰਘ ਨਲੂਏ ਦੀਆਂ ਗੱਲਾਂ ਹੁੰਦੀਆਂ ਸੀ, ਵੀ ਕਿੱਥੇ ਅਸੀਂ ਆ ਕੇ ਖੜ ਗਏ ਵੀ ਸਾਡੇ ਅਸੀਂ ਅਸੀਂ ਉਹ ਸਟੇਟ ਬਣ ਗਏ ਜਿੱਥੇ ਸਭ ਤੋਂ ਵੱਧ ਮੋਬਾਈਲ ਯੂਜ਼ ਹੁੰਦਾ। ਤੇ ਇੱਕ ਤੁਸੀਂ ਦੇਖੋ ਲੋਕ ਸੁਣਦੇ ਕੀ ਨੇ, ਨੈੱਟ 'ਚ ਕਹਿੰਦੇ ਯੂਜ਼ ਕਿੱਥੋਂ ਹੁੰਦਾ। ਇੱਕ ਬੇਸੁਰਾ ਜਿਹਨੂੰ ਨਾ ਅਕਲ ਹੈ, ਨਾ ਪੜ੍ਹਿਆ, ਨਾ ਕੁਛ ਹੋਰ ਆ, ਕਿੰਨਾ ਸਟੇਜਾਂ ਦੇ ਵਿੱਚ ਮਾਸਟਰ ਸਲੀਮ ਤੋਂ ਲੈ ਕੇ ਕਿੰਨੇ ਚੰਗੇ ਫਨਕਾਰ, ਇੱਕ ਸੀਤੋ ਵਾਲਾ ਪਤਾ ਨਹੀਂ ਸੋਨੂੰ ਇਹੋ ਜਿਹਾ ਕੋਈ ਮੁੰਡਾ ਕਈ ਵਾਰੀ ਮੂਹਰੇ ਆ ਜਾਂਦੇ, ਜਦੋਂ ਆਪਾਂ ਦੇਖਦੇ ਹਾਂ ਤਾਂ ਦੇਖਦੇ ਹਾਂ ਵੀ ਲੋਕ ਯਾਰ ਇੱਕ ਕਿੱਥੇ ਮਿਆਰ ਗਿਰ ਗਿਆ। ਚੰਗੀ ਗਾਇਕੀ ਨੂੰ ਪ੍ਰਮੋਟ ਕਰਨਾ ਤਾਂ ਛੱਡ, ਤੁਸੀਂ ਇੱਕ ਜਿਹੜੇ ਬੰਦੇ ਨੂੰ ਇੱਕ ਮੋਟਰਸਾਈਕਲ ਦਾ ਨਾਂ ਨਹੀਂ ਲੈਣਾ ਆਉਂਦਾ, ਉਹ ਬੰਦੇ ਨੂੰ ਸਟੇਜਾਂ ਤੇ ਚੜ੍ਹ ਕੇ ਹਜ਼ਾਰਾਂ ਰੁਪਈਆਂ ਨਾਲ ਉਹਦੇ ਉੱਤੇ ਨੋਟ ਵਾਰ ਕੇ ਸਨਮਾਨਿਤ ਕੀਤਾ ਜਾਂਦਾ, ਉੱਥੇ ਆ ਕੇ ਨੈੱਟ ਯੂਜ਼ ਹੁੰਦਾ। ਚੌਦਾਂ, ਪੰਦਰਾਂ, ਅਠਾਰਾਂ ਸਾਲ ਦੀਆਂ, ਵੀਹ ਕੁ ਸਾਲ ਦੀਆਂ ਕੁੜੀਆਂ ਨੰਗੇਜ ਪੰਜਾਬ ਦੇ ਵਿੱਚ ਦਿਖਾ ਰਹੀਆਂ ਨੇ ਵੀ ਅੱਜ ਤੋਂ ਤੁਸੀਂ ਜਿਹੜਾ ਕੋਈ ਇਨਕਮ ਦਾ ਸਾਧਨ ਦੱਸ ਰਹੀਆਂ ਨੇ, ਰੀਲਾਂ ਬਣਾ ਕੇ ਤੁਸੀਂ ਕਿਵੇਂ ਪ੍ਰਮੋਟ ਹੋਣਾ।
ਜਿਹੜੇ ਪੰਜਾਬ ਦੇ ਵੋਟਰ ਨੇ, ਜਾਣੀ ਕਿ ਅਠਾਰਾਂ ਸਾਲ ਤੋਂ ਉੱਪਰ ਨੇ, ਉਹ ਆਬਾਦੀ ਆ ਦੋ ਕਰੋੜ ਤਕਰੀਬਨ ਪੰਦਰਾਂ ਲੱਖ ਤੇ ਮੋਬਾਈਲ ਨੇ ਤਿੰਨ ਕਰੋੜ ਉਣੰਜਾ ਲੱਖ। ਜੇ ਗੱਲਬਾਤ ਕਰੀਏ ਪੂਰੀ ਪਾਪੂਲੇਸ਼ਨ ਤਾਂ ਪਾਪੂਲੇਸ਼ਨ ਪੰਜਾਬ ਦੀ ਤਿੰਨ ਕਰੋੜ ਤਕਰੀਬਨ ਸੋਲਾਂ ਲੱਖ ਤੇ ਮੋਬਾਈਲ ਤਿੰਨ ਕਰੋੜ ਉਣੰਜਾ ਲੱਖ। ਇਹਦਾ ਮਤਲਬ ਦੋ ਦੋ ਮੋਬਾਈਲ ਵਾਲੇ ਵੀ ਬਹੁਤ ਹੈਗੇ ਨੇ ਪਰਸਨ ਕਿ ਦੋ ਦੋ ਮੋਬਾਈਲ ਇਹਨਾਂ ਕੋਲ।
ਅਮਨ ਜੀ, ਦੋ ਦੋ ਦੀ ਗੱਲ ਕਰਦੇ ਹੋ, ਕਈ ਬੰਦਿਆਂ ਕੋਲੇ ਤਿੰਨ ਤਿੰਨ ਮੋਬਾਈਲ ਵੀ ਹੋਣਗੇ। ਪੰਜਾਬ ਦੇ ਵਿੱਚ ਇੱਕ ਕੋਈ ਇਹੋ ਜਿਹਾ ਸਿਸਟਮ ਬਣੇ ਵੀ ਇੱਥੇ ਤੱਕ ਦੇ ਬੱਚੇ ਕੋਲੇ ਮੋਬਾਈਲ ਯੂਜ਼ ਕਰ ਸਕਦਾ, ਜੇ ਉਹ ਬੱਚੇ ਦੀ ਕੋਈ ਅਸ਼ਲੀਲਤਾ ਵੀਡੀਓ ਪੈਂਦੀ ਹੈ ਉਹਦੇ ਪਰਿਵਾਰ ਤੇ ਪਰਚਾ ਦਰਜ ਕਰਕੇ ਉਹਨੂੰ ਅੰਦਰ ਦਿੱਤਾ ਜਾਣਾ ਚਾਹੀਦਾ। ਨਹੀਂ ਨੌਜਵਾਨ ਪੀੜ੍ਹੀ ਇੱਥੇ ਤੱਕ ਆ ਗਈ, ਆਪਦੇ ਕੱਪੜੇ ਲਾਹੁੰਦੀ ਨੇ ਵੀਡੀਓ। ਉਹ
ਜਾਣੀ ਕਿ ਜਾਣੀ ਕਿ ਫਾਲੋਅਰਾਂ ਦੇ ਚੱਕਰ 'ਚ ਸਭ ਕੁਝ ਭੁੱਲ ਚੁੱਕੇ ਨੇ ਉਹ ਵੀ ਕਿ ਕੀ ਆਪਾਂ ਨੇ ਪੇਸ਼ ਕਰਨਾ, ਕੀ ਦਿਖਾਉਣਾ, ਕੀ ਨਹੀਂ ਦਿਖਾਉਣਾ,
ਉਹ ਸਾਰਾ ਕੁਝ ਭੁੱਲ ਗਿਆ ਅਮਨ ਜੀ। ਅਮਨ ਜੀ, ਸੱਤਰ ਸੱਤਰ ਅੱਸੀ ਅੱਸੀ ਸਾਲ ਦੇ ਨੌ ਲੋਕ ਨੇ ਜਿਹੜੇ ਬਜ਼ੁਰਗ, ਉਹਨਾਂ ਨੇ ਵੀ ਲੱਚਰਤਾ ਫੈਲਾ ਰੱਖੀ ਹੈ। ਦੋ ਮਾਇਨੇ ਅਰਥ ਦੀਆਂ ਕਹਾਣੀਆਂ ਸੁਣਾ ਕੇ, ਗੱਲਾਂ ਕਰਕੇ ਉਹ ਸਾਡੇ ਜਿਹੜੀਆਂ ਸਾਡੀਆਂ ਭਾਸ਼ਾਵਾਂ ਦੋ ਅਰਥੀ ਸੀ, ਉਹਨੂੰ ਦੋ ਅਰਥੀ ਨੂੰ ਹੋ ਅਸ਼ਲੀਲਤਾ ਦੇ ਵੱਲ ਲਿਜਾ ਕੇ ਲੋਕਾਂ ਨੂੰ ਪਰੋਸ ਕੇ ਉੱਥੇ ਨੈੱਟ ਤੁਹਾਡਾ ਜੋ ਯੂਜ਼ ਹੁੰਦਾ ਆਪੇ ਪਹਿਲੇ ਨੰਬਰ ਤੇ ਆਉਂਗੇ ਤੁਸੀਂ।
Central Punjab T V ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਅੱਜ ਗੱਲਬਾਤ ਕਰਾਂਗੇ ਕਿ ਕਿੰਨੇ ਕਨੈਕਸ਼ਨ ਨੇ ਪੰਜਾਬ ਦੇ ਵਿੱਚ, ਕਿੰਨੇ ਮੋਬਾਈਲ ਨੇ ਪੰਜਾਬ ਦੇ ਵਿੱਚ। ਉਹ ਇੱਕ ਵੱਡਾ ਵੱਡਾ ਖੁਲਾਸਾ ਹੋਇਆ ਕਈ ਸਟੇਟਾਂ ਦਾ, ਜਿਹੜਾ ਕਈ ਸੂਬਿਆਂ ਦਾ, ਭਾਰਤ ਦੇ ਸੂਬਿਆਂ ਦਾ ਜਿਹੜਾ ਖੁਲਾਸਾ ਹੋਇਆ, ਉਹਦੇ ਵਿੱਚ ਪੰਜਾਬ ਇੱਕ ਨੰਬਰ ਤੇ ਆਇਆ ਮੋਬਾਈਲ ਯੂਜ਼ਰ ਦੇ ਤੌਰ ਤੇ, ਜਾਣੀ ਕਿ ਮੋਬਾਈਲ ਯੂਜ਼ ਜਿਹੜੇ ਲੋਕ ਕਰਦੇ ਨੇ ਉਹਨਾਂ ਦੀ ਗਿਣਤੀ ਸਭ ਤੋਂ ਵੱਧ ਪੰਜਾਬ ਦੀ ਆ। ਸੋ ਗੱਲਬਾਤ ਕਰਾਂਗੇ, Telecom Regulatory Authority of India ਦੀ ਇੱਕ ਰਿਪੋਰਟ ਆਈ ਆ। ਰਿਪੋਰਟ ਦੇ ਵਿੱਚ ਸਾਹਮਣੇ ਆਇਆ ਕਿ ਪੰਜਾਬ ਪੰਜਾਬ ਇੱਕ ਨੰਬਰ ਤੇ ਆ। ਪੰਜਾਬ ਦੇ ਵਿੱਚ ਜਿਹੜੇ ਯੂਜ਼ਰ ਨੇ ਮੋਬਾਈਲਾਂ ਦੇ, ਯੂਜ਼ਰ ਨੇ ਕੰ ਮੋਬਾਈਲ ਕੰਪਨੀਆਂ ਦੇ, ਉਹ ਤਿੰਨ ਕਰੋੜ ਉਣੰਜਾ ਲੱਖ ਨੇ। ਵੱਡਾ ਖੁਲਾਸਾ ਹੋਇਆ। ਦੂਜੇ ਨੰਬਰ ਤੇ ਭਾਰਤ ਦਾ ਬਿਹਾਰ ਆ। ਬਿਹਾਰ 'ਚ ਤਕਰੀਬਨ ਜੇ ਗੱਲਬਾਤ ਕਰੀਏ ਤਾਂ ਯੂਜ਼ਰ ਨੌਂ ਕਰੋੜ ਇਕਾਹਠ ਲੱਖ ਨੇ, ਜੇ ਗਿਣਤੀ ਪਾਪੂਲੇਸ਼ਨ ਦੇ ਆਧਾਰ ਤੇ ਲਾਈਏ, ਕਿਉਂਕਿ ਪੰਜਾਬ ਬਹੁਤ ਛੋਟਾ ਸੂਬਾ। ਇੱਕ ਨੰਬਰ ਤੇ ਪੰਜਾਬ ਆ ਰਿਹਾ, ਦੋ ਨੰਬਰ ਤੇ ਬਿਹਾਰ, ਤੀਜੇ ਨੰਬਰ ਤੇ ਗੁਜਰਾਤ ਆ। ਗੁਜਰਾਤ ਦੀ ਆਬਾਦੀ ਦੇ ਅਨੁਸਾਰ ਜੇ ਗੱਲਬਾਤ ਕਰੀਏ ਉਹ ਤੀਜੇ ਨੰਬਰ ਤੇ ਆ, ਛੇ ਕਰੋੜ ਪਚਾਸੀ ਲੱਖ ਇਹ ਯੂਜ਼ਰ ਨੇ ਮੋਬਾਈਲ ਦੇ। ਉਸ ਤੋਂ ਬਾਅਦ ਰਾਜਸਥਾਨ, ਫਿਰ ਪੱਛਮੀ ਬੰਗਾਲ, ਫਿਰ ਕੇਰਲਾ, ਫਿਰ ਹਰਿਆਣਾ, ਜਾਣੀ ਕਿ ਹਰਿਆਣਾ ਤਕਰੀਬਨ ਸੱਤਵੇਂ ਨੰਬਰ ਤੇ ਆ ਰਿਹਾ। ਹਰਿਆਣੇ ਦੀ ਜੇ ਆਬਾਦੀ ਦੀ ਗੱਲ ਕਰੀਏ ਤਾਂ ਹਰਿਆਣੇ ਦੀ ਆਬਾਦੀ ਤਕਰੀਬਨ ਪੰਜਾਬ ਦੇ ਬਰਾਬਰ ਹੀ ਹੈ, ਜਿਸ ਦਾ ਜੇ ਗੱਲਬਾਤ ਕਰੀਏ ਕਾਫੀ ਘੱਟ। ਅਤੇ ਪੰਜਾਬ ਦੇ ਯੂਜ਼ਰਾਂ ਦੀ ਗੱਲ ਕਰਾਂਗੇ ਕਿ ਤਿੰਨ ਕਰੋੜ ਉਣੰਜਾ ਲੱਖ, ਕਿਉਂਕਿ ਪੰਜਾਬ ਦੇ ਵਿੱਚ ਜੇ ਵੋਟਰਾਂ ਦੀ ਗਿਣਤੀ ਦੀ ਗੱਲ ਕਰੀਏ ਤਾਂ ਤਕਰੀਬਨ ਦੋ ਕਰੋੜ ਪੰਦਰਾਂ ਲੱਖ ਵੋਟਰ ਨੇ ਅਤੇ ਪੂਰੀ ਪਾਪੂਲੇਸ਼ਨ ਪੰਜਾਬ ਦੀ ਤਿੰਨ ਕਰੋੜ ਸੋਲਾਂ ਲੱਖ ਆ। ਉਸ ਤੋਂ ਬਾਅਦ ਫੋਨਾਂ ਦੀ ਗੱਲ ਕਰੀਏ, ਯੂਜ਼ਰ ਦੀ ਗੱਲ ਕਰੀਏ ਤਾਂ ਉਹ ਤਿੰਨ ਕਰੋੜ ਉਣੰਜਾ ਲੱਖ, ਜਾਣੀ ਕਿ ਬਹੁਤ ਜ਼ਿਆਦਾ ਪੰਜਾਬੀ ਫੋਨ ਯੂਜ਼ ਕਰਦੇ ਨੇ, ਬਹੁਤ ਜ਼ਿਆਦਾ ਪੰਜਾਬੀਆਂ ਕੋਲ ਮੋਬਾਈਲ ਨੇ। ਸੋ ਗੱਲਬਾਤ ਇਸ ਵਿਸ਼ੇ ਤੇ ਕਰਨ ਲਈ ਲਾਲਵਿੰਦਰ ਸਿੰਘ ਲਾਲੀ ਨੌਜਵਾਨ ਆਗੂ ਨੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਲਾਲੀ ਜੀ, ਵੱਡਾ ਖੁਲਾਸਾ ਹੋਇਆ ਪੰਜਾਬ ਦੇ ਵਿੱਚ, ਆਬਾਦੀ ਦੀ ਗੱਲ ਕਰੀਏ ਤਾਂ ਆਬਾਦੀ ਪੂਰੀ ਤਿੰਨ ਕਰੋੜ ਸੋਲਾਂ ਲੱਖ, ਪਰ ਮੋਬਾਈਲ ਨੇ ਜਿਹੜੇ ਯੂਜ਼ਰ ਨੇ ਜਿਹੜੇ ਉਹ ਤਿੰਨ ਕਰੋੜ ਉਣੰਜਾ ਲੱਖ। ਕਿਵੇਂ ਦੇਖਦੇ ਹੋ, ਪੰਜਾਬ ਇੱਕ ਨੰਬਰ ਤੇ ਆ ਰਿਹਾ ਮੋਬਾਈਲ ਯੂਜ਼ ਕਰਨ ਦੇ ਮਾਮਲੇ 'ਚ?
ਦੇਖੋ ਅਮਨ ਜੀ, ਅੱਜ ਪੰਜਾਬ ਇਸ ਤਰ੍ਹਾਂ ਲੱਗਦਾ ਵੀ ਇਹ ਵਰਤੋਂ ਦੇ ਤੌਰ ਤੇ ਇੱਕ ਬਰਬਾਦੀ ਦੇ ਰਾਹ ਤੇ ਤੁਰ ਪਿਆ, ਕਿਉਂਕਿ ਕਿਸੇ ਟਾਈਮ ਸਾਡੀ ਜਿਹੜੀ ਨੌਜਵਾਨ, ਸਾਡੇ ਜਿਹੜੇ ਹਰੇਕ ਵਰਗ ਸੀ, ਉਹ ਜਾਣਿਆ ਜਾਂਦਾ ਸੀ ਕਿਸੇ ਨਾ ਕਿਸੇ ਕਿੱਤੇ ਦੇ ਤੌਰ ਤੇ ਵੀ ਅਸੀਂ ਸਭ ਤੋਂ ਵੱਧ ਪੰਜਾਬ ਦੇ ਵਿੱਚ ਕਿ ਜਣ ਜਾਂਦਾ ਸੀ ਵੀ ਕੋਈ ਵੀ ਵਰਗ ਆ ਉਹ ਉਹ ਮਜ਼ਦੂਰੀ ਦੇ ਤੌਰ ਤੇ ਚਾਹੇ ਕਿਸਾਨੀ ਦੇ ਤੌਰ ਤੇ ਜਾਣਿਆ ਜਾਂਦਾ ਸੀ, ਚਾਹੇ ਉਹ ਪੰਜਾਬ ਦੇ ਵਿੱਚ ਜਦੋਂ ਵੀ ਕੋਈ ਦੇਸ਼ ਦੇ ਵਿੱਚ ਲੋੜ ਪੈਂਦੀ ਸੀ ਅੰਨ ਭੰਡਾਰ ਦੀ, ਜਦੋਂ ਭੁੱਖੇ ਮਰਦੇ ਸੀ ਦੇਸ਼, ਉਦੋਂ ਲੋੜ ਪੈਂਦੀ ਸੀ ਤਾਂ ਪੰਜਾਬ ਮੂਹਰੀ ਰੋਲ ਇੱਕ ਨੰਬਰ ਤੇ ਆ ਕੇ ਅਦਾ ਕਰਦਾ ਸੀ। ਉੱਥੇ ਅਸੀਂ ਗਿਣੇ ਜਾਂਦੇ ਸੀ ਵੀ ਹਾਂ, ਅਸੀਂ ਪੰਜਾਬ ਦੇ ਵਿੱਚ ਤੁਹਾਡੇ ਦੇਸ਼ ਦੇ ਹਰੇਕ ਰੋਲ ਆ ਜਿਹੜਾ ਅਦਾ ਕਰਾਂਗੇ। ਪਰ ਅੱਜ ਇਹ ਅਮਨ ਜੀ ਚਿੰਤਾ ਦਾ ਵਿਸ਼ਾ ਵੀ ਅਸੀਂ ਕਿਹੜੀ ਕਿੱਥੇ ਆ ਕੇ ਅੱਜ।
ਬਿਲਕੁਲ, ਜਾਣੀ ਕਿ ਉਦੋਂ ਖੁਸ਼ੀ ਮਹਿਸੂਸ ਹੁੰਦੀ ਸੀ ਜਦੋਂ ਇਹ ਹੁੰਦਾ ਸੀ ਕਿ ਪੰਜਾਬ ਕਿਸਾਨੀ ਦੇ ਤੌਰ ਤੇ ਇੱਕ ਨੰਬਰ ਆ, ਪੰਜਾਬ ਇਹ ਮਾਮਲੇ 'ਚ ਇੱਕ ਨੰਬਰ ਤੇ ਆ, ਵੀ ਜਦੋਂ ਯੂਜ਼ਰ ਦੀ ਗੱਲ ਕਰੀਏ, ਮੋਬਾਈਲਾਂ ਦੀ ਗੱਲ ਕਰੀਏ ਕਿ ਜਿਹੜੇ ਯੂਜ਼ਰ ਨੇ ਉਹ ਇੱਕ ਨੰਬਰ ਤੇ ਨੇ, ਵੀ ਉਹ ਖੁਸ਼ੀ ਵਾਲੀ ਗੱਲ ਨਹੀਂ ਹੈ?
ਦੇਖੋ, ਖੁਸ਼ੀ ਨਹੀਂ, ਇੱਥੇ ਸ਼ਰਮ ਮਹਿਸੂਸ ਹੁੰਦੀ ਹੈ ਵੀ ਯਾਰ ਅਸੀਂ ਕਿੱਥੋਂ ਆ ਕੇ ਕਿੱਥੇ ਖੜ ਗਏ, ਕਿੱਥੇ ਉਹ ਰਾਜ ਭਾਗਾਂ ਦੀਆਂ ਗੱਲਾਂ ਹੁੰਦੀਆਂ ਸੀ, ਮਹਾਰਾਜਾ ਰਣਜੀਤ ਸਿੰਘ ਦੀਆਂ ਗੱਲਾਂ ਹੁੰਦੀਆਂ ਸੀ, ਸਰਦਾਰ ਹਰੀ ਸਿੰਘ ਨਲੂਏ ਦੀਆਂ ਗੱਲਾਂ ਹੁੰਦੀਆਂ ਸੀ, ਵੀ ਕਿੱਥੇ ਅਸੀਂ ਆ ਕੇ ਖੜ ਗਏ, ਵੀ ਸਾਡੇ ਅਸੀਂ ਅਸੀਂ ਉਹ ਸਟੇਟ ਬਣ ਗਏ ਜਿੱਥੇ ਸਭ ਤੋਂ ਵੱਧ ਮੋਬਾਈਲ ਯੂਜ਼ ਹੁੰਦਾ। ਅੱਜ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਇਹ ਵੀ ਆ ਅਮਨ ਜੀ, ਜਿਹੜੇ ਪਰਿਵਾਰ ਇੱਕ ਚੰਗੇ ਭਲੇ ਪਰਿਵਾਰ ਨੇ, ਜਿਹੜੇ ਇੱਕ ਪਰਿਵਾਰਾਂ ਨੇ ਸੇਧ ਦੇਣੀ ਹੁੰਦੀ ਆ, ਉਹਨਾਂ ਦੇ ਬੱਚੇ ਅੱਜ ਮੈਂ ਕਈ ਵਾਰੀ ਤੁਸੀਂ ਵੀਡੀਓ ਖੋਲ ਕੇ ਦੇਖਿਓ, ਜਿਨ੍ਹਾਂ ਦੇ ਬੱਚਿਆਂ ਦੇ ਬੈੱਡਰੂਮਾਂ ਤੋਂ ਐਂ ਲੱਗਦਾ ਵੀ ਇਹਨਾਂ ਦੇ ਮਕਾਨ ਹੀ ਦੋ ਦੋ ਕਰੋੜ ਦੇ ਹੋਣਗੇ, ਉਹਨਾਂ ਦੇ ਬੱਚੇ ਅੱਜ ਲੱਕ ਹਿਲਾਉਂਦੇ ਮੋਬਾਈਲਾਂ ਦੇ ਉੱਤੇ ਤੇ ਰੀਲਾਂ ਬਣਾਉਂਦੇ ਤੁਹਾਨੂੰ ਦਿਖਾਈ ਦੇਣਗੇ। ਹਰੇਕ ਤਰ੍ਹਾਂ ਦੇ ਵਿੱਚ ਤੁਸੀਂ ਇਹ ਦੇਖ ਲਓ ਵੀ ਉਹਨਾਂ ਨੇ ਅਸ਼ਲੀਲਤਾ ਇੰਨੀ ਜ਼ਿਆਦਾ, ਸੇਧ ਕੀ ਦੇਣੀ ਸੀ ਪੰਜਾਬ ਨੇ, ਦੇ ਕਿੱਧਰ ਨੂੰ ਰਿਹਾ। ਅਮਨ ਜੀ, ਇਹਨਾਂ ਨੇ ਬੇੜਾ ਗਰਕ ਕਰਕੇ ਰੱਖ ਦਿੱਤਾ। ਇਸ ਜਿਹੜਾ ਫੋਨ ਦੀ ਆ ਦੁਰਵਰਤੋਂ ਹੋਣ ਲੱਗੀ ਪੰਜਾਬ ਦੇ ਵਿੱਚੋਂ, ਵਰਤੋਂ ਨਹੀਂ ਕਹਿ ਸਕਦੇ ਇਹਨੂੰ, ਇਹਨੂੰ ਦੁਰਵਰਤੋਂ ਹੋਣ ਲੱਗੀ। ਨਾ ਤਾਂ ਤੁਸੀਂ ਸਮਾਜ ਦੇ ਵਿੱਚ ਇੰਨਾ ਆ ਗਿਆ ਵੀ ਤੁਸੀਂ ਚੰਗੇ ਭਲੇ ਜਿਹੜੇ ਪਰਿਵਾਰ ਸੀ, ਉਹ ਪਰਿਵਾਰ ਵੀ ਆਪਦੇ ਬੱਚਿਆਂ ਨੂੰ ਤੁਸੀਂ ਦੇਖੋ ਕਿੱਥੇ ਤਾਂ ਇਹ ਝਿੜਕ ਕੇ ਹਟਾਉਣੇ ਸੀ ਵੀ ਤੁਸੀਂ ਬੇਟਾ ਪੜ੍ਹਨ ਦਾ ਟਾਈਮ ਆ ਤੁਹਾਡਾ, ਪਰ ਤੁਸੀਂ ਮੋਬਾਈਲ ਤੇ ਦੇਖਿਓ ਬੱਚੇ, ਗਿਣਤੀ ਤਾਂ ਤੁਹਾਡੀ ਪੰਜਾਬ ਦੀ ਵਧਣੀ ਓ ਆ, ਉਹ ਪਰੋਸ ਕੀ ਰਹੇ ਨੇ ਜਨਤਾ ਨੂੰ, ਉਹ ਦਿਖਾ ਰਹੇ ਨੇ ਚੌਦਾਂ ਪੰਦਰਾਂ ਅਠਾਰਾਂ ਸਾਲ ਦੀਆਂ, ਵੀਹ ਕੁ ਸਾਲ ਦੀਆਂ ਕੁੜੀਆਂ ਨੰਗੇਜ ਪੰਜਾਬ ਦੇ ਵਿੱਚ ਦਿਖਾ ਰਹੀਆਂ ਨੇ ਵੀ ਅੱਜ ਤੋਂ ਤੁਸੀਂ ਜਿਹੜਾ ਕੋਈ ਇਨਕਮ ਦਾ ਸਾਧਨ ਦੱਸ ਰਹੀਆਂ ਨੇ, ਰੀਲਾਂ ਬਣਾ ਕੇ ਤੁਸੀਂ ਕਿਵੇਂ ਪ੍ਰਮੋਟ ਹੋਣਾ। ਫਿਰ ਉਸ ਤੋਂ ਬਾਅਦ ਜੇ ਤੁਸੀਂ ਬੱਚਿਆਂ ਨੂੰ ਸਮਝਾਉਂਗੇ, ਫਿਰ ਤੁਹਾਡੇ ਬਜ਼ੁਰਗ, ਪੰਜਾਬ ਦੇ ਜਿਹੜੇ ਬਜ਼ੁਰਗ ਨੇ, ਉਹ ਵੀ ਪੱਗਾਂ ਬੰਨ੍ਹ ਕੇ ਦਾੜੇ ਰੱਖ ਕੇ ਯਾਰ ਕਿੱਥੇ ਆ ਕੇ ਖੜ ਗਏ ਆਪਾਂ, ਕਿਹੜੀ ਮਾਨਸਿਕਤਾ ਤੀ ਤੁਹਾਡੀ, ਕਿੱਥੋਂ ਲਿਆ ਕੇ ਕਿੱਥੇ ਰੱਖਤੀ, ਇਹੀ ਬਦਲਣ ਦਾ ਕਾਰਨ ਹੈ।
ਤੁਸੀਂ ਵੋਟਰਾਂ ਦੀ ਗਿਣਤੀ ਦੀ ਆਪਾਂ ਜੇ ਗੱਲਬਾਤ ਕਰਦੇ ਹਾਂ, ਜਿਹੜੇ ਪੰਜਾਬ ਦੇ ਵੋਟਰ ਨੇ ਯਾਨੀ ਕਿ ਅਠਾਰਾਂ ਸਾਲ ਤੋਂ ਉੱਪਰ ਨੇ, ਉਹ ਆਬਾਦੀ ਆ ਦੋ ਕਰੋੜ ਤਕਰੀਬਨ ਪੰਦਰਾਂ ਲੱਖ ਤੇ ਮੋਬਾਈਲ ਨੇ ਤਿੰਨ ਕਰੋੜ ਉਣੰਜਾ ਲੱਖ। ਜੇ ਗੱਲਬਾਤ ਕਰੀਏ ਪੂਰੀ ਪਾਪੂਲੇਸ਼ਨ ਤਾਂ ਪਾਪੂਲੇਸ਼ਨ ਪੰਜਾਬ ਦੀ ਤਿੰਨ ਕਰੋੜ ਤਕਰੀਬਨ ਸੋਲਾਂ ਲੱਖ ਤੇ ਮੋਬਾਈਲ ਤਿੰਨ ਕਰੋੜ ਉਣੰਜਾ ਲੱਖ। ਇਹਦਾ ਮਤਲਬ ਦੋ ਦੋ ਮੋਬਾਈਲ ਵਾਲੇ ਵੀ ਬਹੁਤ ਹੈਗੇ ਨੇ ਪਰਸਨ ਕਿ ਦੋ ਦੋ ਮੋਬਾਈਲ ਇਹਨਾਂ ਕੋਲ।
ਅਮਨ ਜੀ, ਦੋ ਦੋ ਦੀ ਗੱਲ ਕਰਦੇ ਹੋ, ਕਈ ਬੰਦਿਆਂ ਕੋਲੇ ਤਿੰਨ ਤਿੰਨ ਮੋਬਾਈਲ ਵੀ ਹੋਣਗੇ। ਜਿਹੜੇ ਬੰਦਿਆਂ ਕੋਲੇ ਤਿੰਨ ਤਿੰਨ ਮੋਬਾਈਲ ਨੇ, ਉਹ ਸਟ੍ਰੈਸ ਦਾ ਕਾਰਨ ਸਵੇਰ ਤੋਂ ਜੇ ਨੈੱਟ ਖਤਮ ਹੋ ਗਿਆ ਤਾਂ ਦੂਜਾ ਚਾਲੂ ਕਰ ਲੈਣਾ, ਦੂਜਾ ਚਾਲੂ ਖਤਮ ਹੋ ਗਿਆ ਤੀਜਾ ਕਰਨਾ, ਉਹਨਾਂ ਦੇ ਬੱਚਿਆਂ ਕੋਲ ਵੀ ਫਿਰ ਇਹੀ ਕੁਛ। ਦੇਖੋ ਕਿਤੇ ਨਾ ਕਿਤੇ ਇਹ ਬਹੁਤ ਆਉਣ ਵਾਲੇ ਚਿੰਤਾ ਦਾ ਵਿਸ਼ਾ ਇਹ, ਇਹਨੂੰ ਆਪਾਂ ਹਲਕੇ 'ਚ ਨਾ ਲਿਆ ਜਾਵੇ। ਇਹਨੂੰ ਇਹਨੂੰ ਪੰਜਾਬ ਦੇ ਜਿਹੜੀ ਆਪਣੇ ਇਹ ਸੋਚਣ ਦਾ ਵਿਸ਼ਾ ਚਿੰਤਾਜਨਕ 'ਚ ਇਹ ਆਪਣੀ ਪੰਜਾਬ ਦੀ ਗੌਰਮੈਂਟ ਵੀ ਇਹ ਸੋਚੇ ਵੀ ਇਹ ਅਸੀਂ ਕਿੱਥੇ ਕਿਹੜੇ ਕਿਹੜੇ ਜਿਹੜੇ ਰੋਲ ਸੀ ਸਾਡੇ ਪਹਿਲੇ ਨੰਬਰ ਵਾਲੇ, ਅਸੀਂ ਕਿੱਥੋਂ ਕੀ ਤੋਂ ਕਿੱਥੇ ਕਿੱਥੇ ਆ ਕੇ ਖੜ ਗਏ। ਦੇ ਜੇ ਨਾ ਚੀਜ਼ ਠੱਲ ਪਾਈ ਗਈ, ਇਹਨਾਂ ਦੇ ਵਿੱਚੋਂ ਬਹੁਤ ਤਰ੍ਹਾਂ ਦੇ ਲੋਕ ਅਮਨ ਜੀ ਇਹ ਚੀਜ਼ ਤੇ ਬਣਾਤੇ ਵੀ ਕਿਸੇ ਨਾ ਕਿਸੇ ਲੋਟ ਅਸੀਂ ਗੰਦ ਪਰੋਸ ਕੇ ਇੱਕ ਇਨਕਮ ਦਾ ਸਾਧਨ, ਇੱਕ ਇਹ ਇਹਨਾਂ ਦੀ ਅਲੱਗ ਹੀ ਦੁਨੀਆ ਬਣੀ ਹੋਈ ਹੈ, ਜਿਹੜੇ ਕਿ ਦੂਜੇ ਮੋਬਾਇਲ ਜਿਹੜਾ ਨਹੀਂ ਵੀ ਰੱਖਦਾ ਉਹਨਾਂ ਨੇ ਕੀ ਦੇਖ ਰੱਖਿਆ ਅਮਨ ਜੀ, ਕਈ ਮੈਂ ਨੈੱਟ ਦੇ ਉੱਤੇ ਦੇਖਦੇ ਆ, ਜਦੋਂ ਆਪਾਂ ਕੋਈ ਖੋਲ੍ਹਦੇ ਆ, ਨੌਜਵਾਨ ਨਾ ਤਾਂ ਹਰੀ ਸਿੰਘ ਨਲੂਆ ਨੂੰ ਪੜ੍ਹਨ, ਨੌਜਵਾਨ ਸਾਡਾ ਜਿਹੜਾ ਪੰਜਾਹ ਸਾਲ ਦਾ ਰਾਜ ਰਿਹਾ ਮਹਾਰਾਜਾ ਰਣਜੀਤ ਸਿੰਘ ਦਾ ਉਹਨੂੰ ਦੇਖਣ, ਪੰਜਾਬ ਦੇ ਨੌਜਵਾਨ, ਪੰਜਾਬ ਦਾ ਜਿਹੜਾ ਬਜ਼ੁਰਗ ਨੇ ਉਹ ਵੀ ਇੱਕ ਸਵਾਦ ਦੇ ਮਾਰੇ ਹੋਏ ਜਿਹੜੇ ਯੂਟਿਊਬਰਾਂ ਨੇ ਇੱਕ ਚੈਨਲ ਗੰਦਗੀ ਪਰੋਸ ਰਹੇ ਨੇ, ਉਹ ਨੈੱਟ ਖਤਮ ਇੱਕ ਵਾਰੀ ਹੋ ਜਾਏ, ਦੋ ਵਾਰੀ, ਉਹਨਾਂ ਨੇ ਦੋ ਦੋ ਤਿੰਨ ਤਿੰਨ ਮੋਬਾਈਲ ਜਿਹੜੇ ਆਪਾਂ ਕਹਿੰਦੇ ਇੱਥੇ ਆ ਕੇ ਖੜ੍ਹ ਗਿਆ ਕੰਮ। ਉਹਨਾਂ ਨੇ ਉਹ ਜਿੰਨੇ ਵੀ ਅੱਜ ਪੰਜਾਬ ਦੇ ਵਿੱਚ ਇਹ ਬਣੇ ਹੋਏ ਨੇ ਚੈਨਲ, ਇੱਕ ਗੰਦਗੀ ਪਰੋਸ ਰਹੇ ਨੇ, ਉਹਨਾਂ ਨੂੰ ਇਹ ਸਾਰਾ ਵਰਗ ਸੁਣਦਾ, ਚਾਹੇ ਨੌਜਵਾਨ ਉਹ ਨਾ, ਉਹ ਇੱਕ ਕਹਿ ਦੇ ਵਿੱਚ ਉਹਨਾਂ ਤੇ ਰੋਕ ਨਹੀਂ ਲੱਗਦੀ, ਕਹਿ ਦੇਣਗੇ ਜੀ YouTube ਨੂੰ ਤੁਸੀਂ ਸੁਣੋ, ਅਸੀਂ YouTube ਤੇ ਪਾਉਣੇ ਆ, ਪਰ ਇੱਕ ਉਹ ਗੰਦਗੀ ਪਰੋਸਦੇ ਨੇ। ਉਹਨੂੰ ਆਉਣ ਵਾਲੇ ਟਾਈਮ ਦੇ ਵਿੱਚ ਅਮਨ ਜੀ ਜੇ ਨਾ ਰੋਕਿਆ ਗਿਆ ਤੇ ਬੈਨ ਹੋਣਾ ਚਾਹੀਦਾ। ਮੇਰੇ ਹਿਸਾਬ ਨਾਲ ਇਹ ਚਾਹੀਦਾ ਵੀ ਪੰਜਾਬ ਦੇ ਵਿੱਚ ਇੱਕ ਕੋਈ ਇਹੋ ਜਿਹਾ ਸਿਸਟਮ ਬਣੇ ਵੀ ਇੱਥੇ ਤੱਕ ਦੇ ਬੱਚੇ ਕੋਲੇ ਮੋਬਾਇਲ ਯੂਜ਼ ਕਰ ਸਕਦਾ, ਜੇ ਉਹ ਬੱਚੇ ਦੀ ਕੋਈ ਅਸ਼ਲੀਲਤਾ ਵੀਡੀਓ ਪੈਂਦੀ ਹੈ ਉਹਦੇ ਪਰਿਵਾਰ ਤੇ ਪਰਚਾ ਦਰਜ ਕਰਕੇ ਉਹਨੂੰ ਅੰਦਰ ਦਿੱਤਾ ਜਾਣਾ ਚਾਹੀਦਾ। ਨਹੀਂ ਨੌਜਵਾਨ ਪੀੜ੍ਹੀ ਇੱਥੇ ਤੱਕ ਆ ਗਈ, ਆਪਦੇ ਕੱਪੜੇ ਲਾਹੁੰਦੀ ਨੇ ਵੀਡੀਓ, ਚੰਗੇ ਪਰਿਵਾਰਾਂ ਦੀਆਂ ਜਿਹੜੀਆਂ ਛੋਟੀਆਂ ਬੱਚੀਆਂ ਨੇ ਅਮਨ ਜੀ, ਉਹ ਆਪਣੇ ਕੱਪੜੇ ਲਾਹ ਕੇ ਲੋਕਾਂ ਕੋਲੇ ਨੁਮਾਇਸ਼, ਇੱਕ ਅਲੱਗ ਹੀ ਦੁਨੀਆ ਬਣਾ ਰੱਖੀ ਉਹਨਾਂ ਨੇ ਵੀ ਸਾਡੇ Instagram ਤੇ ਇੰਨੇ ਸਾਨੂੰ ਫੋਲੋਵਰ ਦੇਖ ਰਹੇ ਨੇ। ਫੋਲੋਵਰ ਕੋਈ ਨਹੀਂ ਦੇਖਦਾ, ਇੱਕ ਸਵਾਦ ਲੋਕ ਲੈਣ ਦੇ ਮਾਰੇ ਉਹ ਧੀਆਂ ਭੈਣੀਆਂ ਨੰਗੀਆਂ ਨੂੰ ਦੇਖ ਰਹੇ ਨੇ। ਉਹ
ਜਾਣੀ ਕਿ ਜਾਣੀ ਕਿ ਫੋਲੋਅਰਾਂ ਦੇ ਚੱਕਰ 'ਚ ਸਭ ਕੁਝ ਭੁੱਲ ਚੁੱਕੇ ਨੇ ਉਹ ਵੀ ਕਿ ਕੀ ਆਪਾਂ ਨੇ ਪੇਸ਼ ਕਰਨਾ, ਕੀ ਦਿਖਾਉਣਾ, ਕੀ ਨਹੀਂ ਦਿਖਾਉਣਾ।
ਉਹ ਸਾਰਾ ਕੁਝ ਭੁੱਲ ਗਏ ਅਮਨ ਜੀ, ਉਹ ਸਾਡਾ ਕਲਚਰ ਭੁੱਲ ਗਏ, ਸਾਡੇ ਉਹ ਸਾਡਾ ਪਹਿਰਾਵਾ ਭੁੱਲ ਗਏ। ਉਹਨਾਂ ਨੇ ਸਿਰਫ ਆਪਦੇ Instagram ਤੇ ਇੱਕ ਉਹਨਾਂ ਨੇ ਉਹਨਾਂ ਦੀ ਅਲੱਗ ਹੀ ਦੁਨੀਆ, ਉਹਨਾਂ ਨੇ ਸ਼ਾਮ ਨੂੰ ਵੀਡੀਓ ਪਾ ਦੇਣੀ ਆ ਨੰਗੇਜ਼ ਦੀ, ਸਵੇਰੇ ਉੱਠ ਕੇ ਉਹਨਾਂ ਨੇ ਦੇਖਣਾ ਵੀ ਇਹਦੇ ਜਿਹੜੇ ਫੋਲੋਅਰ ਨੇ ਕਿੰਨੇ ਬਣ ਗਏ ਸਵੇਰੇ ਉੱਠ ਕੇ। ਔਰ ਉਸ ਤੋਂ ਬਾਅਦ ਜਿਵੇਂ ਆਪਾਂ ਕੋਈ ਤਗਮੇ ਜਿੱਤ ਕੇ ਲੈ ਕੇ ਆਉਣੇ ਆ, ਮਾਂ ਬਾਪ ਨੂੰ ਇਹ ਕਹਿਣਗੇ ਵੀ ਦੇਖੋ ਆ ਮੇਰੇ ਇੰਨੇ ਫੋਲੋਅਰ ਵੱਧ ਗਏ, ਉੱਪਰੋਂ ਮਾਂ ਪਿਓ ਵੀ ਉਹਨੂੰ ਹੱਲਾਸ਼ੇਰੀ ਦੇਣਗੇ, ਹਾਂ ਬੇਟੇ ਇਹਨਾਂ ਤੋਂ ਅੱਗੇ ਵਧਣ ਲਈ ਤੂੰ ਹੋਰ ਕੀ ਕਰ ਸਕਦਾ। ਮੈਂ ਇਹੋ ਜਿਹੀਆਂ ਵੀਡੀਓ ਦੇਖੀਆਂ ਨੇ ਅਮਨ ਜੀ, ਮੈਂ ਇਹੋ ਜਿਹੀਆਂ ਵੀਡੀਓ ਦੇਖੀਆਂ ਨੇ ਜਿਹੜੀਆਂ ਕੁੜੀਆਂ ਕਹਿ ਰਹੀਆਂ ਨੇ। ਆ ਪਿੱਛੇ ਜੇ ਕੋਈ ਕੋਈ ਕਿਸੇ ਹਰਿਆਣੇ ਦਾ ਨੌਜਵਾਨ ਸੀ, ਕੋਈ ਮੁੰਡਾ, ਉਹਦੇ ਨਾਲ ਕੋਈ ਉਹ ਕੁੜੀ ਗਲਤ ਸੀ। ਪੱਤਰਕਾਰਾਂ ਦਾ ਮਿਆਰ ਇੰਨਾ ਜ਼ਿਆਦਾ ਗਿਰ ਗਿਆ ਵੀ ਇੱਕ ਕੋਈ ਮੁੰਡਾ ਸੀ ਕੋਈ ਰਤੀ ਹਰਿਆਣੇ ਦਾ, ਉਹਦੇ ਕੋਈ ਕੁੜੀ ਨਾਲ ਸੰਬੰਧ ਹੋਣਗੇ। ਮੈਂ ਕਹਿੰਦਾ ਪੱਤਰਕਾਰੀ ਦਾ ਮਿਆਰ ਇੱਥੇ ਤੱਕ ਗਿਰ ਗਿਆ। ਉਹ ਕੁੜੀ ਦੀਆਂ ਘੱਟੋ ਘੱਟ ਪੰਦਰਾਂ ਚੈਨਲ ਵਾਲਿਆਂ ਨੇ ਇੰਟਰਵਿਊ ਕਰੀਆਂ, ਉਹ ਕੁੜੀ ਨੇ ਕੀਤਾ ਕੀ ਆ, ਉਹ 'ਚ ਸਿਰਫ ਬਕਵਾਸ ਬਾਣੀ। ਉਹਨੇ ਦੱਸਿਆ ਵੀ ਮੈਂ ਇਹ ਮੁੰਡੇ ਨਾਲ ਰਿਲੇਸ਼ਨ 'ਚ ਰਹਿੰਦੀ। ਕੀ ਗੱਲਾਂ ਇਹ ਸੁਣਨ ਵਾਲੀਆਂ ਨੇ ਸਾਡੀਆਂ? ਇਹ ਨੈੱਟ ਤੇ ਤੁਸੀਂ ਟਾਈਮ ਵੇਸਟ ਕਰਦੇ ਹੋ। ਤੁਹਾਨੂੰ ਜੇ ਕੋਈ ਇਹ ਟੈਕਨੋਲੋਜੀ ਕਿਸੇ ਨੇ ਤੁਹਾਡੇ ਹੱਥ ਚੰਗੀ ਦਿੱਤੀ ਆ, ਇਹਦੀ ਵਰਤੋਂ ਤਾਂ ਲੈ ਲਓ ਸਹੀ।
ਬਿਲਕੁਲ ਬਿਲਕੁਲ ਲਾਲੀ ਜੀ, ਵੈਸੇ ਜੇ ਗੱਲਬਾਤ ਕਰੀਏ, ਪੋਜ਼ਿਟਿਵ ਤਰੀਕੇ ਨਾਲ ਦੇਖੀਏ, ਇੰਟਰਨੈਟ ਆਇਆ, ਮੋਬਾਈਲ ਆਏ, ਬਹੁਤ ਵੱਡੇ ਬੈਨੀਫਿਟ ਹੋਏ, WhatsApp ਆਇਆ, ਸੌਖਾ ਹੋ ਗਿਆ, ਕੋਈ ਚੀਜ਼ ਇੱਧਰ ਭੇਜਣੀ, ਕੋਈ ਆਪਣੇ ਡਾਕੂਮੈਂਟਸ ਉੱਧਰ ਭੇਜਣੇ, ਇੱਧਰ ਮੰਗਵਾਉਣੇ, ਬਹੁਤ ਸੌਖਾ। ਉਸ ਤੋਂ ਬਾਅਦ ਫੋਨ ਪੇ, ਗੂਗਲ ਪੇ, ਪੇਟੀਐਮ, ਬਹੁਤ ਕੁਝ ਆਇਆ, ਪੈਸੇ ਰੱਖਣ ਦੀ ਲੋੜ ਨਹੀਂ। ਜੇ ਪੋਜ਼ਿਟਿਵ ਨਿਗਾਹ ਮਾਰੀਏ ਤਾਂ ਪੋਜ਼ਿਟਿਵ ਫਾਇਦੇ ਵੀ ਬਹੁਤ ਨੇ, ਜੇ ਨੈਗੇਟਿਵਿਟੀ ਦੀ ਗੱਲ ਕਰੀਏ ਤਾਂ ਨੈਗੇਟਿਵ ਕਾਫੀ ਪੁਆਇੰਟ ਨਿਕਲਦੇ ਨੇ।
ਦੇਖੋ, ਉਹੀ ਗੱਲ ਕਰਦੇ ਆ, ਜੇ ਇਹ ਪੋਜ਼ਿਟਿਵ ਤਰੀਕੇ ਨਾਲ ਟੈਕਨੋਲੋਜੀ ਬਣੀ ਆ ਤਾਂ ਇਹਨੂੰ ਪੋਜ਼ਿਟਿਵ ਤਰੀਕੇ ਨਾਲ ਲਓ। ਇਹਨੂੰ ਗਲਤ ਤਰੀਕੇ ਦੇ ਨਾਲ ਹੱਥਾਂ 'ਚ ਜਾਂਦੀ ਹੈ ਜਦੋਂ, ਇਹ ਬਹੁਤ ਘਾਤਕ ਸਿੱਧ ਹੁੰਦੀ ਹੈ। ਆਪਾਂ ਨੇ ਦੇਖੀ ਹੈ, ਬਹੁਤ ਘਰਾਂ ਦੇ ਘਰ ਉਜਾੜਤੇ ਅਮਨ ਜੀ ਇਸ ਤਰੀਕੇ ਨੇ। ਤੇ ਇਹਦੇ ਇਹਨੂੰ ਠੱਲ ਪਾਉਣ ਵਾਸਤੇ ਇੱਕ ਕੋਈ ਮਿਆਰ ਹੋਣਾ ਚਾਹੀਦਾ ਵੀ ਇਹ ਕਿੱਥੇ ਕੁ ਤੱਕ। ਕੋਈ YouTube ਬਣੀ ਹੈ, ਇਹ ਸਟੇਟਾਂ ਵੀ ਕਰ ਸਕਦੀਆਂ ਨੇ।
ਤੁਹਾਨੂੰ ਕੀ ਲੱਗਦਾ, ਪੰਜਾਬੀ ਨੇ ਜਿਹੜੇ, ਪੰਜਾਬ ਦੇ ਨੌਜਵਾਨ ਨੇ, ਪੰਜਾਬ ਦੀ ਜਨਰੇਸ਼ਨ ਆ, ਉਹ ਬਹੁਤ ਜ਼ਿਆਦਾ ਯੂਜ਼ ਕਰਦੀ? ਜਿਵੇਂ ਅੰਕੜਿਆਂ ਦੀ ਗੱਲ ਤੋਂ ਸ਼ੁਰੂਆਤ ਹੋਈ ਆ ਆਪਣੀ ਕਿ ਅੰਕੜੇ ਨੇ ਜਿਹੜੇ ਸਭ ਤੋਂ ਵੱਧ ਪੰਜਾਬ 'ਚ ਨੇ। ਪੰਜਾਬ ਦੀ ਆਬਾਦੀ ਘੱਟ ਆ ਪਰ ਮੋਬਾਈਲ ਯੂਜ਼ਰ ਨੇ ਜਿਹੜੇ ਉਹ ਬਹੁਤ ਜ਼ਿਆਦਾ ਨੇ। ਇਹਦਾ ਮਤਲਬ ਬਹੁਤ ਜ਼ਿਆਦਾ ਮੋਬਾਈਲ ਯੂਜ਼ ਕਰਦੇ ਨੇ ਪੰਜਾਬੀ, ਚਾਹੇ ਉਹ Facebook ਹੋਵੇ, WhatsApp ਹੋਵੇ, ਹੋਰ ਜਿੰਨੀਆਂ ਵੀ ਮਤਲਬ ਐਪਸ ਵਗੈਰਾ ਬਣੀਆਂ ਹੋਈਆਂ ਨੇ, ਕਿ ਉਹਦੇ ਵਿੱਚ ਜ਼ਿਆਦਾ ਘੁਲ ਮਿਲ ਗਏ।
ਦੇਖੋ, ਪੰਜਾਬੀ ਹੋ ਰਹੇ ਨੇ ਜਿਹੜੇ ਹੁਣ ਸਟੇਟਾਂ ਨੇ ਆਪਣੀਆਂ, ਤੁਸੀਂ ਦੇਖੋ ਬਿਹਾਰ ਵਰਗੀ ਕਿੱਡੀ ਸਟੇਟ ਹੋ ਗਈ, ਯੂਪੀ ਕਿੱਡੀ ਸਟੇਟ ਹੋ ਗਈ, ਕਿੱਥੇ ਪਛੜ ਕੇ ਆਪਣਾ ਜਿਹੜਾ ਪੰਜਾਬ ਜਾਣਿਆ ਜਾਂਦਾ ਸੀ ਤੁਹਾਡੇ ਵੱਖ-ਵੱਖ ਕਿੱਤਿਆਂ ਕਰਕੇ, ਤੁਹਾਡੇ ਵੱਖ-ਵੱਖ ਤੁਹਾਡੀਆਂ ਜਾਣੀਆਂ ਜਾਂਦੀਆਂ ਸੀ, ਤੁਸੀਂ ਤੁਹਾਡੇ ਕਿੱਤੇ ਕਿੰਨੇ ਮਸ਼ਹੂਰ ਸੀ, ਤੁਸੀਂ ਅੱਜ ਉਹ ਕਿੱਤੇ ਤੇ ਆ ਕੇ ਖੜ੍ਹ ਗਏ ਜਿਹੜਾ ਸਭ ਤੋਂ ਜ਼ਿਆਦਾ ਤੁਸੀਂ ਇੱਕ ਨੈੱਟ ਯੂਜ਼ ਕਰ ਰਹੇ ਹੋ ਮੋਬਾਈਲ ਦਾ ਡਾਟਾ, ਤੇ ਤੁਸੀਂ ਦੋ ਘੰਟੇ ਬਰਦਾਸ਼ਤ ਨਹੀਂ ਕਰਦੀ। ਅੱਜ ਪੰਜਾਬ ਦੇ ਜਿਹੜੇ ਲੋਕ ਨੇ ਉਹ ਚਾਹੇ ਬੱਚੇ ਨੇ ਬਜ਼ੁਰਗ ਨੇ, ਜੇ ਨੈੱਟ ਬੰਦ ਹੋ ਜੇ ਤਾਂ ਹਰਲ ਹੱਲ ਕਰਦੇ ਫਿਰਦੇ ਨੇ ਉਹ। ਤੇ ਕਾਰਨ ਅਮਨ ਜੀ ਪੱਤਰਕਾਰਾਂ ਦਾ ਮਿਆਰੀ ਹੈ ਜਿਹੜੀ ਬਹੁਤ ਜ਼ਿਆਦਾ ਗਿਰ ਗਈ ਇਸ ਦੇ ਵਿੱਚ। ਇਹਨਾਂ ਨੇ ਜਿਹੜੇ ਕੁਝ ਚੈਨਲ ਨੇ ਕੁਝ ਇਹੋ ਜਿਹੇ ਲੋਕਾਂ ਨੂੰ ਲੈ ਕੇ ਆਉਣਗੇ ਅੱਗੇ ਜਿਨ੍ਹਾਂ ਦਾ ਕੀ ਕੋਈ ਨੇੜੇ ਤੇੜੇ ਦਾ ਵੀ ਕੋਈ ਸੇਧ ਦੇਣ ਦਾ ਹੁੰਦਾ ਨਹੀਂ। ਉਹਨਾਂ ਨੇ ਫਲਾਣਾ ਬੰਦਾ ਚੱਕਿਆ ਜੀ, ਫਲਾਣਾ ਬੰਦਾ। ਦੇਖੋ, ਇੱਕ ਮੈਂ ਤੁਹਾਨੂੰ ਦੱਸਦਾ, ਮੇਰੇ ਪਿੰਡ ਦਾ ਇੱਕ ਬਹੁਤ ਸੋਹਣਾ ਪੰਜਾਬ ਦਾ, ਅੱਜ ਮੈਂ ਕਹਿੰਦਾ ਜੇ ਨਾ ਉਹ ਨੌਜਵਾਨ ਗਾਉਂਦਾ, ਅੱਜ ਉਹ ਆ ਆਪਣੇ ਸਾਹਮਣੇ ਝੋਨੇ ਦੇ ਵਿੱਚ ਝੋਨਾ ਲਾ ਕੇ ਗਿਆ ਅੱਜ ਤੋਂ ਪੰਦਰਾਂ ਦਿਨ ਪਹਿਲਾਂ। ਜੇ ਉਹਦੀ ਮੈਂ ਤੁਹਾਨੂੰ ਤੁਲਨਾ ਕਰਾਂ ਮਾਸਟਰ ਸਲੀਮ ਵਰਗੇ ਜਿਹੜੇ ਚੰਗੇ ਗਵੱਈਏ ਨੇ, ਤੁਸੀਂ ਇੱਕ ਪਾਸੇ ਉਹਨੂੰ ਤੇ ਇੱਕ ਪਾਸੇ ਉਹਦੇ ਸੁਰਾਂ ਨੂੰ ਜੇ ਉਹਦੇ ਮੇਲ ਕਰੋਗੇ ਤਾਂ ਇੰਨਾ ਇਹੋ ਜਿਹੀ ਟੈਲੈਂਟ ਜੇ ਦੇਖਣੀ ਆ ਤੁਸੀਂ ਨੇ, ਤੁਹਾਨੂੰ ਉਹ ਨੌਜਵਾਨ ਆ ਮੁੰਡਾ, ਤੇ ਉਹ ਮੁੰਡਾ ਤੁਸੀਂ ਇੰਨਾ ਸੋਹਣਾ ਗਾਉਂਦਾ ਮਨੀ ਆ ਉਹਦਾ ਖਾਨ ਮੁੰਡਾ, ਮੁਸਲਮਾਨਾਂ ਦਾ ਮੁੰਡਾ। ਤੇ ਇੱਕ ਤੁਸੀਂ ਦੇਖੋ ਲੋਕ ਸੁਣਦੇ ਕੀ ਨੇ, ਨੈੱਟ 'ਚ ਕਹਿੰਦੇ ਯੂਜ ਕਿੱਥੋਂ ਹੁੰਦਾ, ਇੱਕ ਬੇਸੁਰਾ ਜਿਹਨੂੰ ਨਾ ਅਕਲ ਹੈ ਨਾ ਪੜ੍ਹਿਆ ਨਾ ਕੁਛ ਹੋਰ ਆ, ਕਿੰਨਾ ਸਟੇਜਾਂ ਦੇ ਵਿੱਚ ਮਾਸਟਰ ਸਲੀਮ ਤੋਂ ਲੈ ਕੇ ਕਿੰਨੇ ਚੰਗੇ ਫਨਕਾਰ, ਇੱਕ ਸੀਤੋ ਵਾਲਾ ਪਤਾ ਨਹੀਂ ਸੋਨੂੰ ਇਹੋ ਜਿਹਾ ਕੋਈ ਮੁੰਡਾ ਕਈ ਵਾਰੀ ਮੂਹਰੇ ਆ ਜਾਂਦੇ, ਜਦੋਂ ਆਪਾਂ ਦੇਖਦੇ ਹਾਂ ਤਾਂ ਦੇਖਦੇ ਹਾਂ ਵੀ ਲੋਕ ਯਾਰ ਇੱਕ ਕਿੱਥੇ ਮਿਆਰ ਗਿਰ ਗਿਆ। ਚੰਗੀ ਗਾਇਕੀ ਨੂੰ ਪ੍ਰਮੋਟ ਕਰਨਾ ਤਾਂ ਛੱਡ, ਤੁਸੀਂ ਇੱਕ ਜਿਹੜੇ ਬੰਦੇ ਨੂੰ ਇੱਕ ਮੋਟਰਸਾਈਕਲ ਦਾ ਨਾਂ ਨਹੀਂ ਲੈਣਾ ਆਉਂਦਾ, ਉਹ ਬੰਦੇ ਨੂੰ ਸਟੇਜਾਂ ਤੇ ਚੜ੍ਹ ਕੇ ਹਜ਼ਾਰਾਂ ਰੁਪਈਆਂ ਨਾਲ ਉਹਦੇ ਉੱਤੇ ਨੋਟ ਵਾਰ ਕੇ ਸਨਮਾਨਿਤ ਕੀਤਾ ਜਾਂਦਾ। ਉੱਥੇ ਆ ਕੇ ਨੈੱਟ ਯੂਜ ਹੁੰਦਾ, ਉੱਥੇ ਆ ਕੇ ਸਾਡੇ ਅੰਕੜਿਆਂ ਪੰਜਾਬ ਦੇ ਵਿੱਚ ਜਿਹੜੀ ਹੈ ਦੁਰਦਸ਼ਾ ਹੋ ਰਹੀ ਆ।
ਨਹੀਂ, ਪਰ ਪਰ ਇੱਕ ਗੱਲਬਾਤ ਕਰੀਏ, ਜੇ ਕੋਈ ਵਧੀਆ ਕੁਆਲਿਟੀ ਆ ਤਾਂ ਉਹ ਇੰਟਰਨੈਟ ਤੇ ਮਤਲਬ ਪਾਉਂਦਾ ਜਾਂ Facebook ਤੇ ਪਾਉਂਦਾ, ਗੱਲਬਾਤ ਕਰਦਾ, ਤਾਂ ਉਹ ਅੱਗੇ ਵੱਧਦਾ ਵੀ। ਬਹੁਤ ਚੱਕੇ ਨੇ ਜਿਹੜੇ ਕਿਤੇ ਨਾ ਕਿਤੇ ਲੁਕੇ ਛਿਪੇ ਹੋਏ ਸੀ, ਵਧੀਆ ਕੁਆਲਿਟੀ ਉਹਨਾਂ 'ਚ ਤਾਂ ਵੱਡੇ ਵੱਡੇ ਆ ਕੇ ਉਹਨਾਂ ਨੂੰ ਸਿੰਗਰ ਚੱਕਦੇ ਨੇ ਜਾਂ ਵੱਡੇ ਵੱਡੇ ਦੇਖਦੇ ਨੇ ਕਿ ਬਹੁਤ ਵਧੀਆ ਗਾਉਂਦਾ, ਉਹਨਾਂ ਨੂੰ ਬਹੁਤ ਮੌਕੇ ਮਿਲਦੇ ਨੇ ਫਿਰ।
ਦੇਖੋ, ਮੌਕੇ ਮਿਲਦੇ ਨੇ ਜੀ ਅਮਨ ਜੀ, ਮੌਕੇ ਮਿਲਦੇ ਨੇ, ਮੌਕੇ ਨਹੀਂ ਸਭ ਤੋਂ ਵੱਡੀ ਪੰਜਾਬ ਨਹੀਂ ਵਰਲਡ ਦੇ ਵਿੱਚ ਸਿੱਧੂ ਮੂਸੇ ਵਾਲੇ ਨੇ ਆਪਣੇ ਨਾਂ ਤੇ ਚੈਨਲ ਬਣਾਇਆ। ਚੈਨਲ ਬਣਾ ਕੇ ਅੱਗੇ ਕੀ ਹੁੰਦਾ ਸੀ, ਵੀਹ ਵੀਹ ਲੱਖ ਤੀਹ ਤੀਹ ਲੱਖ ਇੱਕ ਗਾਣੇ ਦਾ ਦਿੰਦਾ ਸੀ। ਉਹਨੇ ਆਪਣਾ ਚੈਨਲ ਬਣਾਇਆ ਔਰ ਪੰਜਾਬ ਦੇ ਪੂਰੇ ਵਰਲਡ ਦੇ ਵਿੱਚ ਪੱਗ ਦਾ ਨਾਂ ਰੋਸ਼ਨ ਕੀਤਾ ਉਸ ਨੌਜਵਾਨ ਨੇ। ਇਹ ਆ ਅਸਲੀ ਮਾਧਿਅਮ ਜਿਹਨੇ ਆਪਦੇ ਗਾਣਿਆਂ ਰਾਹੀਂ, ਕਈ ਗਾਣਿਆਂ ਰਾਹੀਂ ਚੰਗੀ ਸੇਧ ਦਿੱਤੀ ਆ। ਚਲੋ ਹੋ ਸਕਦੇ ਕਮੀਆਂ ਪੇਸ਼ੀਆਂ ਹਰੇਕ ਇਨਸਾਨ 'ਚ ਹੁੰਦੀਆਂ ਨੇ। ਤੁਸੀਂ ਸੁਣੋ, ਦੇਖੋ, ਦੇਖਣਾ ਤੁਸੀਂ ਇਹੋ ਜਿਹੇ ਮੈਂ ਦੇਖਦਾ ਜਿਹੜੇ ਆਪਣੇ ਅਮਨ ਜੀ ਪੰਜਾਬ ਦੇ ਵਿਰਸੇ ਬਾਰੇ, ਸਾਡੇ ਰਾਜ ਭਾਗ ਬਾਰੇ ਬਹੁਤ ਚੈਨਲ। ਇੱਕ ਪੰਜਾਬ ਸਿਆਂ ਨੌਜਵਾਨ ਮੁੰਡਾ ਬਹੁਤ ਸਾਡੇ ਸਾਰੇ ਗੁਰੂਆਂ ਤੋਂ ਲੈ ਕੇ, ਸਾਡੇ ਮਹਾਰਾਜਾ ਰਣਜੀਤ ਤੋਂ ਲੈ ਕੇ, ਸਾਡੇ ਹਰੀ ਸਿੰਘ ਨਲੂਏ ਦੀਆਂ ਕੀਤੀਆਂ ਹੋਈਆਂ ਬਹਾਦਰੀਆਂ ਤੋਂ ਲੈ ਕੇ, ਉਹ ਨਹੀਂ ਦੇਖਣੇ। ਪਰ ਅਸੀਂ ਦੇਖਣਾ ਕੀ ਆ, ਜਿਹੜਾ ਇੱਥੇ ਲੱਚਰਤਾ, ਗੰਦ ਤੇ ਇੱਕ ਉਹਨਾਂ ਨੂੰ ਵੀ ਛੱਡ ਕੇ ਉਹਨਾਂ ਦੇ ਮਾਂ ਪਿਓ ਰੋਕਣੋਂ ਹਟ ਗਏ ਉਹਨਾਂ ਨੂੰ ਵੀ ਜੋ ਕਰਦਾ ਸਾਡਾ ਬੱਚੇ 'ਚ ਇਹ ਟੈਲੈਂਟ ਦਿਖਾ ਰਹੇ ਆ ਨੰਗੇਜ ਪੁਣੇ ਦੇ ਵਿੱਚ। ਉਸ ਤੋਂ ਬਾਅਦ ਆ ਜੋ ਇੱਕ ਹੋਰ ਆ ਗਿਆ ਇਹਦੇ ਵਿੱਚ, ਕੋਈ ਚੁੰਮੇ ਵਾਲੀ ਆ ਗਈ, ਕੋਈ ਹੋਰ। ਲੋਕਾਂ ਨੇ ਇਸ ਚੀਜ਼ ਨੂੰ ਨੈੱਟ ਆ ਜਿਹੜਾ ਜ਼ਿਆਦਾ ਅਸੀਂ ਪੰਜਾਬ ਨੇ ਜਿਹੜੀ ਸਾਡੀ ਆ ਲਿਆ ਕੇ ਨੰਬਰ ਪਹਿਲੇ ਤੇ ਕਰਿਆ, ਉਹ ਉੱਥੇ ਆ ਕੇ ਤੁਸੀਂ ਦੇਖੋ ਮਿਆਰ ਕਿੱਥੇ ਸਿੱਟਤਾ ਲਿਆ ਕੇ। ਚੰਗੀਆਂ ਚੀਜ਼ਾਂ ਇੱਕ ਸਾਈਡ ਤੇ ਕਰਕੇ ਅਸੀਂ ਉਹ ਉਹ ਲੋਕਾਂ ਨੂੰ ਸੁਣਨਾ ਪਸੰਦ ਉੱਥੇ ਆ ਨੈੱਟ ਆਪਦਾ ਯੂਜ਼ ਕਰਨ ਲੱਗ ਗਏ, ਜਿੱਥੇ ਜਿਹਦੀ ਜਿਹਦਾ ਸੁਣਨਾ ਤੇ ਪਰਿਵਾਰ ਦੇ ਵਿੱਚ ਬੈਠ ਕੇ ਕੋਈ ਤੁੱਕੇ ਨਹੀਂ ਬਣਦੀ। ਤੁਸੀਂ ਉੱਥੇ ਆ ਕੇ ਇੱਥੇ ਆ ਕੇ ਅਸੀਂ ਹਾਰ ਗਏ।
ਬਿਲਕੁਲ। ਵੈਸੇ ਜੇ ਇੱਕ ਗੱਲਬਾਤ ਕਰੀਏ, ਕੀ ਲੱਗਦਾ ਤੁਹਾਨੂੰ ਤਾਲਮੇਲ ਦੀ ਵੀ ਬਹੁਤ ਘਾਟ ਹੋ ਗਈ? ਜਿਵੇਂ ਘਰਾਂ 'ਚ ਪਰਿਵਾਰਾਂ 'ਚ ਚਾਰ ਚਾਰ ਮੈਂਬਰ ਨੇ, ਚਾਰ ਮੈਂਬਰਾਂ ਲਵੇ ਫੋਨ ਆ, ਉਹ ਇੱਕ ਦੂਜੇ ਨੂੰ ਬੁਲਾਉਂਦੇ ਨਹੀਂ, ਫੋਨ ਤੇ ਲੱਗੇ ਰਹਿੰਦੇ। ਜਦੋਂ ਥੋੜ੍ਹਾ ਬਹੁਤਾ ਟਾਈਮ ਹੁੰਦਾ, ਕੋਈ ਰਿਸ਼ਤੇਦਾਰ ਆਉਂਦੇ ਨੇ ਮਿਲਣ ਆਪਾਂ ਨੂੰ, ਤਾਂ ਫੋਨ ਯੂਜ਼ ਜ਼ਿਆਦਾ ਕਰਦੇ ਨੇ, ਆਪਸੀ ਗੱਲਾਂ ਬਾਤਾਂ ਘੱਟ ਗਈਆਂ ਕਿ ਫੋਨ ਇੱਕ ਇੰਪੋਰਟੈਂਸ ਦੇਣ ਲੱਗੇ?
ਦੇਖੋ, ਰਿਸ਼ਤੇ ਖਤਮ ਕਰਤੇ ਜੀ। ਪੰਜਾਬ ਸਾਡਾ ਅਮਨ ਜੀ ਰਿਸ਼ਤਿਆਂ ਦੇ ਨਾਂ ਤੇ ਜਾਣਿਆ ਜਾਂਦਾ ਸੀ, ਸਾਡਾ ਜਾਣਿਆ ਜਾਂਦਾ ਸੀ। ਜਦੋਂ ਸਾਡੇ ਕੋਈ ਰਿਸ਼ਤੇ ਪ੍ਰਾਹੁਣੇਚਾਰੀ ਨੂੰ ਜਦੋਂ ਕੋਈ ਸਾਡੇ ਆਉਂਦਾ ਸੀ ਤਾਂ ਸਾਡੇ ਇੱਕ ਐਂ ਹੁੰਦਾ ਸੀ ਵੀ ਅੱਜ ਸਾਡੇ ਕੋਈ ਰਿਸ਼ਤੇਦਾਰ ਆਇਆ, ਚਾਅ ਚੜ੍ਹ ਜਾਂਦਾ ਸੀ ਪਰਿਵਾਰਾਂ ਦੇ ਵਿੱਚ। ਪਰ ਅੱਜ ਤੁਸੀਂ ਦੇਖੋ, ਜੇ ਤੁਸੀਂ ਤੁਸੀਂ ਜਾਓਗੇ ਜਾਂ ਕੋਈ ਆਪਣੇ ਆ ਰਿਹਾ, ਸਿਸਟਮ ਕੀ ਬਣ ਗਿਆ ਵੀ ਉੱਥੇ ਹਰੇਕ ਬੰਦੇ ਕੋਲੇ ਆਪਣਾ ਫੋਨ ਹੈ। ਜਿਹੜਾ ਕੋਈ ਚਾਹ ਪਾਣੀ ਬਣਾਉਣ ਗਿਆ, ਉਹਨੇ ਆਪਦਾ ਫੋਨ ਦੇਖਿਆ, ਚਾਹ 'ਚ ਪੱਤੀ ਘੱਟ ਵੱਧ, ਮਿੱਠਾ, ਰੋਟੀ ਬਣਾਉਣ ਵੇਲੇ ਆਟੇ 'ਚ ਨੂਣ ਘੱਟ ਵੱਧ, ਰੋਟੀ ਸਬਜ਼ੀ 'ਚ ਕੋਈ ਨਹੀਂ, ਸਿਰਫ ਆਪਦਾ ਇਸ ਚੀਜ਼ 'ਤੇ ਧਿਆਨ ਆ ਵੀ ਹਾਂ ਕੀ ਮੂਹਰੇ ਪਰੋਸਿਆ ਉਹਨੂੰ ਦੇਖਣਾ। ਜੇ ਇਸ ਚੀਜ਼ 'ਤੇ ਅਮਨ ਜੀ ਨਾ ਠੱਲ ਪਈ ਨਾ, ਸਾਡਾ ਪੰਜਾਬ ਮੈਨੂੰ ਲੱਗਦਾ ਇੰਡੀਆ ਦੇ ਵਿੱਚ ਵੀ ਪਹਿਲੇ ਨੰਬਰ 'ਤੇ ਆਊ ਇਹ ਇਹ ਵਰਲਡ ਦੇ ਵਿੱਚ, ਕਿਉਂਕਿ ਸਾਡੇ ਲੋਕ ਨੇ ਨਾ ਇੱਕ ਆਡੇ ਕਿਸਮ ਦੇ ਲੋਕ ਨੇ। ਇਹਨਾਂ ਨੂੰ ਇਹ ਚੀਜ਼ ਤੋਂ ਦੂਰ ਕਰਨ ਵਾਸਤੇ ਪੰਜਾਬ ਦੇ ਸਮੇਂ ਦੀਆਂ ਸਰਕਾਰ ਨੂੰ ਇਹਨਾਂ 'ਤੇ ਕੋਈ ਹੋਣਾ ਚਾਹੀਦਾ ਵੀ ਜਦੋਂ ਤੱਕ ਬੱਚਾ ਬਾਲਗ ਨਹੀਂ ਹੁੰਦਾ ਇਹਨੂੰ ਉੱਥੇ ਤੱਕ ਵਰਤਿਆ ਜਾਣਾ ਚਾਹੀਦਾ, ਪਰ ਉਦੋਂ ਪਹਿਲਾਂ ਮਾਂ ਵੇ ਪਿਓ ਨੂੰ ਬੱਚੇ ਤੋਂ ਮੋਬਾਈਲ ਫੜ ਕੇ, ਜਦੋਂ ਤੁਹਾਡਾ ਬੱਚਾ ਘਰੇ ਆਉਂਦਾ, ਜਿਹੜਾ ਕੋਈ ਕੰਮ ਤੁਹਾਡਾ ਆਨਲਾਈਨ ਹੁੰਦਾ, ਬੱਚੇ ਦਾ ਪੜ੍ਹਾਈ ਹੁੰਦੀ ਹੈ, ਉਹਨੂੰ ਉਸ ਤਰੀਕੇ ਨਾਲ ਪੜ੍ਹਾਇਆ ਜਾਵੇ। ਉਸ ਤੋਂ ਬਾਅਦ ਬੱਚੇ ਤੋਂ ਮੋਬਾਈਲ ਫੜੋ, ਬੰਦ ਕਰਕੇ ਬੱਚੇ ਨੂੰ ਚੀਜ਼ਾਂ ਚੰਗੀਆਂ ਉਹ 'ਚ ਸੁਣਨ ਨੂੰ ਦੇਖ ਰਿਹਾ ਤਾਂ ਦੇਖਣ ਦਿਓ, ਨਹੀਂ ਉਹਨੂੰ ਬੱਚੇ ਨੂੰ ਕਹਿ ਕੇ ਵੀ ਫੋਨ ਬੰਦ ਕਰ ਦੇ। ਇਸੇ ਤਰ੍ਹਾਂ ਜਿਹੜੇ ਹੁਣ ਵੱਡੀ ਉਮਰ ਦੇ ਲੋਕ ਨੇ ਅਮਨ ਜੀ, ਸੱਤਰ ਸੱਤਰ ਅੱਸੀ ਅੱਸੀ ਸਾਲ ਦੇ ਨੌ ਲੋਕ ਨੇ ਜਿਹੜੇ ਬਜ਼ੁਰਗ, ਉਹਨਾਂ ਨੇ ਵੀ ਲੱਚਰਤਾ ਫੈਲਾ ਰੱਖੀ ਆ। ਦੋ ਮਾਇਨੇ ਅਰਥ ਦੀਆਂ ਕਹਾਣੀਆਂ ਸੁਣਾ ਕੇ, ਗੱਲਾਂ ਕਰਕੇ, ਉਹ ਸਾਡੇ ਜਿਹੜੀਆਂ ਸਾਡੀਆਂ ਭਾਸ਼ਾਵਾਂ ਦੋ ਅਰਥੀ ਸੀ, ਉਹਨੂੰ ਦੋ ਅਰਥੀ ਨੂੰ ਹੋ ਅਸ਼ਲੀਲਤਾ ਦੇ ਵੱਲ ਲਿਜਾ ਕੇ ਲੋਕਾਂ ਨੂੰ ਪਰੋਸ ਕੇ, ਉੱਥੇ ਨੈੱਟ ਤੁਹਾਡਾ ਜੋ ਯੂਜ ਹੁੰਦਾ, ਆਪੇ ਪਹਿਲੇ ਨੰਬਰ 'ਤੇ ਆਉਂਗੇ ਤੁਸੀਂ। ਇਸੇ ਕਾਰਨ ਕਰਕੇ ਤੁਸੀਂ ਇਹ ਚੀਜ਼ਾਂ 'ਚ ਪਹਿਲੇ ਨੰਬਰ 'ਤੇ ਪੰਜਾਬ ਜਿਹੜਾ ਆਉਣਾ ਚਾਹੀਦਾ ਸੀ ਗੇਮਾਂ ਦੇ ਵਿੱਚ, ਪੰਜਾਬ ਜਿਹੜੇ ਜਾਣਿਆ ਜਾਂਦਾ ਸੀ, ਉੱਥੋਂ ਲਿਆ ਕੇ ਅਸੀਂ ਆਹ ਸਿਰ 'ਤੇ ਲਿਆ ਕੇ ਜਿਹੜੇ ਜਿਹੜੀ ਸਾਡੇ ਲਈ ਇੱਕ ਨਾਮੁਰਾਦ ਬਿਮਾਰੀ ਆ, ਇਹਨੂੰ ਖਹਿੜਾ ਛੱਡਣ ਵਾਸਤੇ ਇਹ ਇੱਕ ਚਿੰਤਾਜਨਕ ਅਮਨ ਜੀ। ਜੇ ਇਹਦੇ ਬਾਰੇ ਨਾ ਸੋਚਿਆ ਤਾਂ ਤੁਹਾਡੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਬਹੁਤ ਘਾਤਕ ਸਿੱਧ ਹੋਊ। ਤੁਹਾਡੇ ਪਰਿਵਾਰ ਦੇ, ਤੁਹਾਡੇ ਬੱਚਿਆਂ ਤੇ ਤੁਹਾਨੂੰ ਪਲ ਪਲ ਨਿਗਾਹ ਰੱਖਣੀ ਪਊ ਵੀ ਕਰਦੇ ਕੀ ਨੇ। ਘਰਾਂ ਦੇ ਘਰ ਬੱਚਿਆਂ ਨੇ ਉਜਾੜ ਤੇ ਕਈ ਪਰਿਵਾਰਾਂ ਨੇ ਸੁਸਾਈਡ ਤੱਕ ਆ ਗਏ। ਜਦੋਂ ਕੋਈ ਬੱਚਾ ਅਸ਼ਲੀਲ ਵੀਡੀਓ ਪਾਉਂਦਾ, ਜਿਹੜਾ ਚੰਗਾ ਪਰਿਵਾਰ ਹੈ ਉਹ ਤਾਂ ਆਪਦੇ ਬੱਚੇ ਨੂੰ ਵੱਢਣ ਤੱਕ ਜਾਂਦਾ। ਜਿਹੜੇ ਬੱਚੇ ਦੀ ਅਲੱਗ ਹੀ ਦੁਨੀਆ ਬਣਾ ਲਈ ਵੀ ਹਾਂ ਸਾਡਾ ਬੱਚਾ ਇਹ ਕਰ ਰਿਹਾ, ਕੋਈ ਚਿੰਤਾ ਨਹੀਂ ਸਾਨੂੰ, ਉਹ ਦੂਸਰੇ ਬੱਚਿਆਂ ਤੇ ਵੀ ਇਹ ਘਾਤਕ ਆ ਜਿਹੜਾ ਸਿੱਧ ਹੋ ਰਿਹਾ। ਇਹਨੂੰ ਰੋਕਣ ਲਈ ਅਮਨ ਜੀ ਸਾਨੂੰ ਇੱਕ ਪੰਜਾਬ ਦੇ ਸੁਹਿਰਦ ਲੋਕਾਂ ਨੂੰ ਮੂਹਰੇ ਹੋ ਕੇ ਪੰਜਾਬ ਦੀ ਜਿਹੜੀ ਆਪਣੀ ਗੌਰਮੈਂਟ ਆ, ਇਹਨੂੰ ਇੱਕ ਸੁਹਿਰਦ ਰੋਲ ਬਣਾ ਕੇ ਇਹ ਜਿਹੜਾ ਸਾਡੇ ਤੇ ਦਾਗ ਲੱਗਿਆ ਇਹਨੂੰ ਲਾਹੁਣਾ ਪਊ।
ਬਿਲਕੁਲ ਜੀ। ਸੋ ਨੌਜਵਾਨ ਲਾਲਵਿੰਦਰ ਸਿੰਘ ਲਾਲੀ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ ਆ ਕਿ ਮੋਬਾਈਲ ਯੂਜ਼ਰਾਂ ਦੀ ਗਿਣਤੀ ਵਾਧਾ, ਪੰਜਾਬ ਆ ਇੱਕ ਨੰਬਰ ਤੇ ਆਇਆ। ਜਿਹੜਾ ਸਰਵੇਖਣ ਸਾਹਮਣੇ ਆਇਆ ਕਿ ਸਾਢੇ ਤਿੰਨ ਕਰੋੜ ਕਨੈਕਸ਼ਨ ਨੇ ਪੰਜਾਬੀਆਂ ਕੋਲ, ਸਾਢੇ ਤਿੰਨ ਕਰੋੜ ਮੋਬਾਈਲ ਨੇ, ਸਭ ਤੋਂ ਵੱਧ ਯੂਜ਼ਰ ਨੇ ਜਿਹੜੇ ਉਹ ਪੰਜਾਬ ਦੇ ਵਾਸੀ ਨੇ, ਪੰਜਾਬ ਦੇ ਲੋਕ ਨੇ। ਹੈਰਾਨੀਜਨਕ ਖੁਲਾਸਾ ਇਹ। ਜੇ ਆਬਾਦੀ ਦੀ ਗੱਲ ਕਰੀਏ ਤਾਂ ਤਿੰਨ ਕਰੋੜ ਸੋਲਾਂ ਲੱਖ, ਜੇ ਫੋਨ ਨੇ ਤਾਂ ਉਹ ਤਿੰਨ ਕਰੋੜ ਉਣੰਜਾ ਲੱਖ। ਉਸ ਦੇ ਵਿੱਚ ਇੱਕ ਸਾਲ ਤੋਂ ਪੰਜ ਸਾਲ ਦੇ ਬੱਚੇ ਵੀ ਆਉਂਦੇ ਨੇ, ਇੱਕ ਸਾਲ ਤੋਂ ਦਸ ਸਾਲ ਦੇ ਵੀ ਆਉਂਦੇ ਨੇ, ਕਿ ਇੱਕ ਇੱਕ ਯੂਜ਼ਰ ਕੋਲ ਕਿੰਨੇ ਕਿੰਨੇ ਫੋਨ ਨੇ। ਜੇ ਗੱਲਬਾਤ ਕਰੀਏ, ਕਿਉਂਕਿ ਯੂਜ਼ਰਾਂ ਦੀ ਗਿਣਤੀ ਲਗਾਤਾਰ ਵੱਧਦੀ ਆ, ਕਿ ਇਹ ਕਿਤੇ ਨਾ ਕਿਤੇ ਬਹੁਤ ਵਧੀਆ ਤਰੀਕਾ ਨਾਲ ਮੰਨੀਏ ਕਿ ਇੱਕ ਨੰਬਰ ਤੇ ਪੰਜਾਬ ਆ ਗਿਆ। ਜਾਣੀ ਕਿ ਜੇ ਪੋਜ਼ਿਟਿਵ ਰਿਜ਼ਲਟ ਨਿਕਲਦੇ ਨੇ ਫੋਨਾਂ ਦੇ ਯੂਜ਼ਰਾਂ ਦੇ, ਤਾਂ ਨੈਗੇਟਿਵ ਵੀ ਨਿਕਲਦੇ ਨੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.